ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਤਿੰਨ ਗਾਵਾਂ ਦੋਸਤੋ ਗੱਭਣ ਤੇ ਇੱਕ ਗਾਂ ਜਿਹੜੀ ਹੈ ਬਿਲਕੁਲ ਦੋਸਤੋ ਤਾਜੀ ਸੂਈ ਹੋਊਗੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਬੜੀ ਕਿਰਪਾ ਜੀ ਗੁਰੂ ਰਾਮ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣਾ।
ਪਿੰਡ ਆਪਣਾ ਜੀ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਤੇ ਫੋਨ ਨੰਬਰ ਆਪਣਾ 84379 33549, ਬੈਨਰ ਤੇ ਲੱਗਾ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਲੋਕੇਸ਼ਨ ਵੀ ਬੁਰਜ ਮਿਲਕ ਫਾਰਮ ਹੈ ਜੀ।
ਠੀਕ ਹੈ ਜੀ।
ਹਾਂਜੀ,
ਬੁਰਜ ਮਿਲਕ ਫਾਰਮ ਲੋਕੇਸ਼ਨ, ਆਪਣੇ ਫਾਰਮ ਦੀ ਲੋਕੇਸ਼ਨ ਹੈ, ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਲੋਕੇਸ਼ਨ ਲਾ ਕੇ ਆ ਸਕਦਾ ਹੈ ਨਾ।
ਹਾਂ ਸਿੱਧੀ ਲੋਕੇਸ਼ਨ ਆਪਣੀ ਘਰ ਦੀ। ਹਾਂਜੀ ਹਾਂਜੀ, ਨਾਮ ਆਪਣਾ ਗੁਰਸਾਹਿਬ ਸਿੰਘ।
ਨਾਮ ਵੀ ਦੱਸ ਦੀ ਵੀਰ ਆਪਣਾ। ਅੱਛਾ, ਅੱਜ ਆਪਣੇ ਕੋਲ ਤਿੰਨ ਚਾਰ ਨਗ ਗਾਵਾਂ ਦੇ ਵਿੱਚ ਤੇ ਹਾਂਜੀ
ਹਾਂਜੀ, ਚਾਰ ਵੈੜਾਂ ਜੀ, ਜਰਸੀ ਦੇ ਵਿੱਚ ਦੋ ਵੈੜਾਂ ਵਾ, ਇੱਕ ਇਹ ਖੀਰੀ ਹੈ ਜੇ ਵੱਛੀ ਜਿਗਦੀ ਆ, ਤੇ ਆ ਵੀ ਬੜੇ ਚੰਗੇ ਰਿਕਾਰਡ ਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਪਿਛਲੇ ਸੂਏ 25 ਲੀਟਰ ਦਾ ਰਿਕਾਰਡ ਰਿਹਾ ਜੀ, ਤਿਆਰੀ ਦੇ ਵਿੱਚ ਹੀ ਆ।
ਠੀਕ ਹੈ ਜੀ।
ਤੇ ਖੋਲ ਕੇ ਤੁਹਾਨੂੰ ਵਿਖਾ ਦਿੰਦੇ ਆ।
ਸੂਆ ਕਿੰਨਾ ਸੂਣੀ ਹੈ?
ਇਹ ਦੂਜਾ ਜੀ।
ਦੂਜਾ ਸੂਆ ਸੂਣੀ ਹੈ।
ਹਾਂਜੀ,
ਲਓ ਦੋਸਤੋ, ਡਿਟੇਲ ਜਿਹੜੀ ਹੈ ਇਸ ਗਾਂ ਦੀ ਵੀਰ ਨੇ ਦੱਸਤੀ ਆ ਵੀ ਦੁੱਧ ਨੇ ਦੋਸਤੋ ਪਿਛਲੇ ਸੂਏ 'ਚ ਕੋਈ 35-40 ਲੀਟਰ ਭਰਿਆ ਵਾ।
ਨਹੀਂ ਜੀ, 25 ਲੀਟਰ।
ਅੱਛਾ, 25 ਲੀਟਰ, ਠੀਕ ਹੈ ਜੀ।
ਹਾਂਜੀ ਹਾਂਜੀ
25 ਲੀਟਰ ਦੁੱਧ ਦੋਸਤੋ ਇਹਨੇ ਪਹਿਲੇ ਸੂਏ ਦਿੱਤਾ। ਦੂਜਾ ਸੂਆ ਸੂਣੀ ਵੀਰ?
ਹਾਂਜੀ ਹਾਂਜੀ, ਬੜੇ ਚੰਗੀ ਫਾਰਮ ਦੀ ਆ, ਰਿਕਾਰਡ ਵਾਲੀ ਵਹਿੜ ਆ, ਬੋਦੀ ਵਾਲੀ ਵੱਛੀ ਆ ਜੀ।
ਦੂਜਾ ਸੂਆ ਦੋਸਤੋ ਸੂਣੀ ਹੈ। ਠੀਕ ਹੈ ਜੀ। ਕੱਦ ਕਾਠ ਦੋਸਤੋ ਗਾਂ ਦਾ ਕਰ ਲਓ ਚੈੱਕ, ਅਡਰ ਕੁਆਲਿਟੀ ਜਿਹੜੀ ਆ ਦੋਸਤੋ ਸੋਹਣੀ ਤਿਆਰ ਕੀਤੀ ਹੈ ਤੇ ਸੂਣ ਦੇ ਦੋਸਤੋ ਬਿਲਕੁਲ ਨੇੜੇ ਹੀ ਆ, ਤਿਆਰੀ ਚ ਹੀ ਆ ਸੂਣ ਦੇ। ਲਓ ਜੀ, ਮੋੜੋ ਜੀ, ਆਹ ਦੀ ਕਰੋ ਜੀ ਫੇਸ ਕੁਆਲਿਟੀ ਚੈੱਕ।
ਫੇਸ ਕੁਆਲਿਟੀ ਵੇਖੋ ਜੀ ਇਹਦੀ, ਬੋਦੀ ਬਾਦੀ ਵਾਲੀ ਵੱਛੀ ਹੈ, ਬੜੀ ਸੋਹਣੀ।
ਲਓ ਜੀ ਦੋਸਤੋ, ਆਹ ਕਰੋ ਜੀ ਚੈੱਕ।
ਸਮੋਲ ਜਿਹਾ ਕੰਨ ਆ ਵਹਿੜ ਦਾ, ਬੜੇ ਚੰਗੇ ਰਿਕਾਰਡ ਵਾਲੀ ਆ, ਪਿਓਰ ਪੰਜਾਬ ਵਾਲੀ ਵੱਡੀ ਜਰਸੀ ਜੇ।
ਹਾਂਜੀ, ਪਿਓਰ ਜਰਸੀ ਦੋਸਤੋ। ਹਾਂਜੀ ਹਾਂਜੀ
ਕੋਈ ਵੀ ਦੂਰੋਂ ਵੀ ਭੈਣ ਭਰਾ ਆਉਂਦਾ ਤੇ ਬਾਕੀ ਇੱਕੋ ਜਿੱਕਾ ਨਿਆਰਾ ਖਹਿਰਾ ਸਾਹਿਬ, ਤਸੱਲੀ ਕਰਕੇ ਆਨਲਾਈਨ ਵੀ ਕਿਸੇ ਨੇ ਮੰਗਵਾਉਣੀ ਤਾਂ ਵੀ ਆਪਾਂ ਕਿਲੋ 1.5 ਕਿਲੋ ਵੀਡੀਓ ਕਾਲ 'ਚ ਹੀ ਚਵਾ ਦਾਂਗੇ।
ਹਾਂਜੀ, ਲਓ ਜੀ। ਅੱਛਾ ਜੀ, ਲਓ ਜੀ,
ਠੰਡੀ ਇੰਨੀ ਵੀ ਆ ਵੇਖੋ ਜੀ, ਲੇਵਾ ਤੂੰ ਤੱਕ ਜਾਊਗਾ ਇਹਦਾ। ਇੱਧਰ ਦੇਖੋ ਕਿੰਨੀਆਂ ਢਿੱਲਾਂ।
ਲਓ ਜੀ, ਕਰੋ ਚੈੱਕ ਜੀ। ਅਜੇ ਜਿਹੜੀਆਂ ਦੋਸਤੋ ਵਲਟ ਲਵੇ ਹੈਗੀਆਂ ਜੀ, ਇਹ ਸੂੰਦੇ ਸਮੇਂ ਤੱਕ ਇਹ ਸਾਰੀਆਂ ਵਲਟ ਲੈ ਚੁੱਕੂਗੀ ਜੀ।
ਬਾਕੀ ਜੇ ਗੱਲ ਕਰੀਏ ਫੇਸ ਕੁਆਲਿਟੀ ਦੀ, ਉਹ ਤਾਂ ਚਲੋ ਮਾਲਕ ਦੀ ਕਿਰਪਾ ਹੀ ਹੈ ਜੀ, ਬਹੁਤ ਸੋਹਣੀ ਹੈ ਜੀ।
ਆਹ ਲਓ ਜੀ, ਕਰੋ ਚੈੱਕ ਜੀ।
ਖਾਣ ਪੀਣ ਨੂੰ ਵੀ ਬੜੀ ਤਗੜੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਹਰ ਇੱਕ ਚੀਜ਼ ਮੈਂ ਤੁਹਾਨੂੰ ਚੈੱਕ ਕਰਵਾਤੀ ਇਹਦੀ।
ਤੂੰ ਤੱਕ ਲੇਵਾ ਲੱਗਣਾ ਢਿੱਲਾਂ ਜੀ ਇਹ ਵੇਖੋ ਜੀ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ।
ਇਹ ਘਰ ਚ ਲਈ ਆਪਣਾ 25 ਲੀਟਰ ਸਹੀ ਜਿਹੜਾ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਡਾਕਟਰ ਸਾਹਿਬ ਮੁੱਲ ਦਾ?
ਮੁੱਲ ਜੀ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ 95,000 ਦੀ ਦੇ ਦਾਂਗੇ।
ਹਾਂਜੀ, 95,000 ਦੇ।
ਹਾਂਜੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਕਰ ਦਾਂਗੇ ਮੌਕੇ ਤੇ 2000 93 ਦੀ।
ਮੌਕੇ ਤੇ ਹੋਊਗਾ 2000 ਰੁਪਈਆ।
ਹਾਂਜੀ ਹਾਂ, 93 ਦੀ, ਕਿਉਂਕਿ ਪੰਜਾਬ ਵਾਲੀ ਵੱਡੀ ਜਰਸੀ 7 ਫੁੱਟ ਤੇ ਲੰਮੀ ਹੈ ਜੀ।
ਠੀਕ ਹੈ, ਯਾਨੀ ਕਿ 93,000 ਦੀ ਹੋਊਗੀ, ਹੈ ਨਾ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਵੀਰ ਇਹ ਗਾਂ?
ਇਹ ਵੱਛੀ ਜਿਹਨੂੰ ਤੇ ਪਰਖਿਆ ਫਾਰਮ ਦੇ ਵਿੱਚੋਂ ਆਈ ਆ, ਜਿਗ ਸੀਮਨ ਦੀ ਆ, ਜਿਗ ਸੀਮਨ ਦੀ ਆ ਤੇ ਮਾਂ ਦਾ ਵੀ ਰਿਕਾਰਡ 30 ਪਲੱਸ ਰਿਹਾ ਜੀ।
ਅੱਛਾ, ਜਿਗ ਸੀਮਨ ਦੇ। ਹਾਂਜੀ, ਅੱਛਾ ਜੀ,
ਤੇ ਦੰਦ ਆਪਾਂ ਤੁਹਾਡੇ ਸਾਹਮਣੇ ਚੈੱਕ ਕਰਵਾਉਣੇ ਆ। ਇਹ ਕੋਈ ਵੱਛੀ ਆਮ ਜੀ ਵੱਛੀ ਥੋੜੀ ਆ। ਆ ਵੇਖੋ ਜੀ, ਦੋ ਹੀ ਦੰਦ ਆ ਜੀ।
ਲਓ ਜੀ, ਦੋਂਦੀ ਹੈ ਦੋਸਤੋ ਜੀ।
ਹਾਂਜੀ।
ਹਾਂਜੀ, ਇਹ ਵੀਰ ਸੂਆ ਪਹਿਲਾਂ ਸੂਣੀ ਪਲੂਨ ਵੱਛੀ, ਕਿੰਨਾ ਕੁ ਟਾਈਮ ਖੜਦੀ ਸੂਣ ਚ?
ਪਲੂਣ ਹੀ ਵੱਛੀ ਆ ਜੀ, ਤੁਹਾਨੂੰ ਪਤਾ ਇਹ ਦੋਂਦੀ ਦੇ ਪਲੂਣ ਦੇ ਵਿੱਚ ਹੀ। ਇਹਦੇ 8 ਦਿਨ ਤਰੀਕ ਵਾਰ ਦੇ ਹਿਸਾਬ ਨਾਲ ਪੈ ਜੇ ਤੇ ਬੜੀ ਚੰਗੀ ਰਿਕਾਰਡ ਦੀ ਖਾਨਦਾਨੀ ਵੱਛੀ ਹੈ ਜੀ।
ਅੱਛਾ ਜੀ, ਲਓ ਦੋਸਤੋ, ਠੀਕ ਹੈ ਜੀ।
ਬਲੱਡ ਲਾਈਨ ਦੀ ਗੱਲ ਕਰੀਏ ਬਹੁਤ ਚੰਗੀ ਆ।
ਭਲਾ ਦੋਸਤੋ ਹਵਾਨੇ ਨੂੰ ਜ਼ਰੂਰ ਜੇ ਕੋਈ ਵੀਰ ਇਹ ਨਾ ਆਖੇ ਕਿ ਇਹਦੇ ਮਤਲਬ ਉੱਚਾ ਨੀਵਾਂ ਸਾਈਡ ਤੋਂ ਭਲ ਪਈ ਆ,
ਹਾਂਜੀ। ਪਲੂਣ ਨੂੰ ਤੇ ਖਹਿਰਾ ਸਾਹਿਬ ਭਲ ਪੈਂਦੀ ਪੈਂਦੀ ਆ।
ਪੈਣੀ ਪੈਣੀ ਦੂਜੇ ਸੂਏ ਤੀਜੇ ਸੂਏ ਪੈਣੀ।
ਬਾਕੀ ਠੰਡੀ ਇੰਨੀ ਨਾ ਮਾਲਕ ਦੀ ਕਿਰਪਾ, ਇਹ ਨਹੀਂ ਕਿ ਪਲੂਣ ਆ। ਤੇ ਵੇਖੋ ਜੀ, ਇਹ ਜਿਹੜੀ ਇਹ ਚੀਜ਼ ਲੱਗਣੀ ਨਾ ਇਹਨੂੰ, ਇਹ ਜਿਹਨੂੰ ਪਰਖਿਆ ਉਹ ਦੱਸੂਗਾ ਇਹਨੂੰ ਵੱਛੀ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਠੰਡੀ ਇੰਨੀ ਆ ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਬੈਠਾ ਰਵੇ।
ਲਓ ਜੀ, ਲਓ,
ਥਾਣ ਵੇਖ ਲਓ ਜੀ, ਇਹਦੇ ਉਮਰ ਦੇ ਹਿਸਾਬ ਨਾਲ ਕਿੰਨਾ ਵਧੀਆ ਕੱਢ ਆਈ ਆ।
ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ।
ਇਹਦੀ ਸ਼ਾਈਨਿੰਗ ਚੈੱਕ ਪਰਲੇ ਬੰਨਿਓ ਕਰਾਇਓ।
ਲਓ ਜੀ,
ਬਾਕੀ ਉਹ ਜੀ ਵੱਛੀ ਥੋੜੀ ਹੈਗੀ ਆ, ਇਹ ਕਦਰ ਵਾਲੇ ਬੰਦੇ ਹੀ ਖਹਿਰਾ ਸਾਹਿਬ ਲੈਣਗੇ, ਇਹਨਾਂ ਨੂੰ ਕਦਰ ਆ।
ਲਓ ਜੀ, ਕਰੋ ਚੈੱਕ ਜੀ। ਇਹ ਵੀ ਦੋਸਤੋ ਪਿਓਰ ਜਰਸੀ।
ਇਹ ਤਾਂ ਰਿਕਾਰਡ ਵਾਲੀ ਹੈ ਨਾ, ਸਾਰਾ ਕੰਪਿਊਟਰ ਤੇ ਰਿਕਾਰਡ ਕੱਢਿਆ ਹੋਇਆ ਇਹ।
ਠੀਕ ਹੈ ਜੀ, ਜਿਗ ਸੀਮਨ ਦੀ ਆ ਦੋਸਤੋ। ਵੀਰ ਕਹਿੰਦਾ ਇਹ ਜਿਹੜੀ ਆਪ ਵੱਛੀ ਖੁਦ। ਅੱਛਾ ਤੇ ਵੀਰ, ਤੇ ਗਾਂ ਜਿਹੜਾ ਇਹਨੂੰ ਸੀਮਨ ਭਰਿਆ ਉਹਦਾ ਕੋਈ ਪਤਾ ਨਹੀਂ?
ਉਹ ਨਹੀਂ ਆਪਾਂ ਕਿਉਂਕਿ ਆਨਲਾਈਨ ਮੰਗਾਈ ਕੇ ਵੀਰ ਤੋਂ, ਉਹਨੇ ਆਪਾਂ ਨੂੰ ਦੱਸਤਾ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਬੰਦੀ ਹੈ ਜੀ।
ਹਾਂਜੀ। ਐਵੇਂ ਕਹਿ ਦਈਏ ਗਾਬਾ 'ਚ ਕੰਮ ਗਲਤ ਨਹੀਂ ਕਰਨਾ ਆਪਾਂ, ਸਾਫ ਸੁਥਰਾ ਕੰਮ ਕਰਨਾ ਵਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ।
ਛੋਟੀ ਜਿਹੀ ਫੇਸ ਕੁਆਲਿਟੀ ਇਹਦੀ।
ਹਾਂਜੀ ਹਾਂਜੀ। ਤੇ ਇਹਦਾ ਡਾਕਟਰ ਸਾਹਿਬ ਮੁੱਲ ਇਹਦਾ?
ਮੁੱਲ ਜੀ ਖਹਿਰਾ ਸਾਹਿਬ ਫੋਨ ਤੇ ਕਰਾਂਗੇ ਤਾਂ।
ਅੱਛਾ, ਇਹਦਾ ਫੋਨ ਤੇ ਹੋਊ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਮੁੱਲ ਵੀਰ ਕਹਿੰਦਾ ਵੀ ਇਹਦਾ ਫੋਨ ਤੇ ਹੋਊਗਾ, ਕਿਸੇ ਵੀਰ ਨਾਲ ਗੱਲ ਚੱਲਣ ਡਈ ਹੈ। ਤੇ ਇਸ ਤੋਂ ਅੱਗੇ ਆ ਜਾਈਏ ਇਧਰਲੇ ਪਾਸੇ।
ਹਾਂਜੀ। ਇਹ ਛਿੱਗੀ ਆ ਮੂੰਹੋਂ।
ਇਹ ਅੱਛਾ ਜੀ, 6 ਦੰਦ ਹੈ।
ਹਾਂਜੀ, ਛਿੱਗੀ ਆ, ਛਿੱਗੀ ਦਾ ਇਹ ਮਾੜੇ ਜਿਹੇ ਖੜੇ ਕੀਤੇ ਆ ਜੀ।
ਠੀਕ ਹੈ ਜੀ। ਤੇ ਇਹ ਸੂਆ ਕਿੰਨਾ ਸੂਣੀ?
ਇਹ ਜੀ ਸੂਆ ਦੂਜਾ ਜੀ, ਵੇਖਣ ਨੂੰ ਪਹਿਲਾਂ ਲੱਗਦੀ ਆ, ਸੂਆ ਦੂਜਾ ਜੀ।
ਦੂਜਾ ਸੂਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਯਾਰ।
ਤੇ ਹਾਈਟ ਵੇਖ ਲਓ ਜੀ ਕਿੱਡੀ ਹੈ ਜੀ।
ਦੋਸਤੋ ਹਾਈਟ ਇਹਦੀ ਚੈੱਕ ਕਰ ਲਓ
ਤੇ ਇਹਨੇ 25 ਲੀਟਰ ਜਿਹੜਾ ਸਹੀ ਦੁੱਧ ਭਰਿਆ ਜੀ।
ਪਹਿਲੇ ਸੂਏ 'ਚ।
ਹਾਂਜੀ ਜੀ।
ਠੀਕ ਹੈ ਜੀ।
ਇਹ ਵੀ ਆ ਸੀਮਨ ਦੀ ਆ ਖੁਦ।
ABS ਸੀਮਨ ਦੀ ਆਪ ਜੀ। ਦੋਸਤੋ ਡਿਟੇਲ ਜਿਹੜੀ ਆ ਵੀਰ ਨੇ ਤਕਰੀਬਨ ਪ੍ਰੋਪਰ ਸਾਰੀ ਪੁੱਛੀ ਹੁੰਦੀ ਆ।
ਬਾਕੀ ਤੁਹਾਨੂੰ ਇਹਦੇ ਤੋਂ ਦਰਸ਼ਨ ਕਰਾਉਣੇ ਵੀਰ ਭੈਣ ਭਰਾ, ਕਈ ਵਾਰੀ ਸ਼ੱਕ ਹੁੰਦਾ।
ਲਓ ਜੀ, ਆਹ ਕਰੋ ਜੀ ਚੈੱਕ।
ਬਾਕੀ ਵੇਖੋ ਜੀ, ਸ਼ਾਈਨਿੰਗ ਵੇਖੋ ਕਿੰਨੀ ਜ਼ਿਆਦੀ ਆ, ਬਿਊਟੀ ਵੇਖੋ ਜੀ ਕਿੰਨੀ ਵਧੀਆ ਲੱਗੀ ਆ, ਘੱਟ ਘੱਟ ਕੇ ਇਹਦੇ ਡੱਬ ਲੱਗੇ ਆ, ਮਾਲਕ ਦੀ ਕਿਰਪਾ।
ਫੁਲਕਾਰੀ ਦੋਸਤੋ ਸ਼ੌਕ ਨਾਲ ਪਾਈ ਆ ਵੀਰ ਨੇ। ਹਾਂਜੀ।
ਲੇਵਾ ਵੇਖੋ ਜੀ ਕਿੰਨਾ ਸੋਹਣਾ, ਤੇ ਬਾਕੀ ਫੇਸ ਕੁਆਲਿਟੀ ਵੀ ਬੜੀ ਵਧੀਆ, ਕਿਆ ਹੀ ਕਮਾਲਾਂ ਜੀ।
ਲਓ ਜੀ, ਆਹ ਕਰੋ ਚੈੱਕ।
ਬਾਕੀ ਜਿੰਨੀ ਵੀ ਖਹਿਰਾ ਸਾਹਿਬ ਹੈਗੀ ਆ, ਆਲਮੋਸਟ ਬਹੁਤ ਚੰਗੀ ਆ।
ਹਾਂਜੀ।
ਤੇ ਵੇਖ ਲਓ ਜੀ ਥੱਲੇ ਲੇਵੇ ਲੂਵੇ ਦੀ ਕਿੱਡੀ ਸਾਫ ਸੁਥਰੀ ਹੈ, ਢਿੱਲ ਢੁੱਲ ਵੇਖੋ ਜੀ, ਆਹ ਵੇਖ ਲਓ ਜੀ ਢਿੱਲਾਂ ਬੜੀਆਂ
ਲਓ ਜੀ, ਕਰੋ ਚੈੱਕ। ਦੋਸਤੋ 25 ਪਲੱਸ ਇਹਨੇ ਪਹਿਲੇ ਸੂਏ ਨੇ ਕਰਮਾਲੀ ਨੇ ਚੁਆਇਆ।
ਤੇ ਵੇਨਸ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ।
ਵੇਨਸ ਦੀ ਗੱਲ ਕਰੀਏ ਤੇ ਵੇਖ ਲਓ ਜੀ ਕਿੰਨੀ ਜ਼ਿਆਦੀ।
ਹਾਂਜੀ ਹਾਂਜੀ, ਆਹ ਲਓ ਜੀ, ਕਰੋ ਚੈੱਕ। ਅੱਛਾ ਵੀਰ ਜੀ, ABS ਦਾ ਕਿਹੜਾ ਸਿਮਨ ਹੈ ਨਾਲ?
ਹਾਂਜੀ, ਇਹ ਬਰੂਡ ਦੀ ਜੀ, ਬਰੂਡ ਦੀ।
ABS ਦੇ ਨਾਲ ਕਿਹੜਾ ਸਿਮਨ? ABS brood.
ਹਾਂਜੀ,
ਠੀਕ ਹੈ ਜੀ। ਪ੍ਰੋਪਰ ਦੋਸਤੋ ਡਿਟੇਲ ਸਾਰੀ ਵੀਰ ਨੇ ਦੱਸਤੀ ਹੈ। ABS brood ਸੀਮਨ ਦੀ ਇਹ ਖੁਦ ਆਪ ਆ। ਤੇ ਇਹਨੂੰ ਵੀ ਜਿਹੜਾ ਅਗਾੜੀ ਸੀਮਨ ਲੱਗਾ ਕੋਈ ਕੀਤਾ ਪਤਾ?
ਇਹ ਖਹਿਰਾ ਸਾਹਿਬ ਪਤਾ ਕੀ ਚੱਕਰ ਹੁੰਦਾ, ਅਗਾੜੀ ਨਹੀਂ ਪੁੱਛਿਆ ਆਪਾਂ, ਐਵੇਂ ਆਖੀਏ। ਕਈ ਵਾਰੀ ਵੀਰ ਭੈਣ ਭਰਾ ਦੋ ਦੋ ਸੀਮਨ ਭਰਾ ਦਿੰਦੇ ਆ ਤੇ ਮੁੜ ਕੇ ਗਲਤ ਵੱਛਾ ਵੱਛੀ ਨਿਕਲ ਆਉਂਦਾ, ਉਹਦਾ ਆਪਣਾ ਫਾਇਦਾ ਨਹੀਂ ਕੋਈ।
ਅੱਛਾ ਜੀ। ਹਾਂਜੀ ਹਾਂਜੀ, ਇਹ ਤੇ ਗੱਲ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਡਾਕਟਰ ਸਾਹਿਬ ਇਹਦਾ ਮੁੱਲ
ਮੁੱਲ ਜੀ ਆਪਾਂ 90 ਦੀ ਦੇ ਦਾਂਗੇ, 2000 ਰੁਪਇਆ ਕਰ।
ਕਿੰਨਾ ਕੁ ਮਾਨਤਨ ਸੌਦਾ? 88,000 ਹੋ ਗਿਆ।
ਹਾਂਜੀ,
ਲਓ ਜੀ ਦੋਸਤੋ, 90,000 ਰੁਪਿਆ ਵੀਰ ਨੇ ਇਹਦੀ ਡਿਮਾਂਡ ਰੱਖੀ। 88,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਛੋੜ ਛੱਪਾ ਮਾਨ ਤਾਣ ਹੋ।
ਤੇ ਬਾਕੀ ਹਾਈਟ ਵੇਖ ਲਓ ਖਹਿਰਾ ਸਾਹਿਬ ਕਿੱਡੀ ਹਾਈਟ ਦੀ, ਛੋਟੀ ਜੀ ਵੱਛੀ ਨਹੀਂ, ਇਹ ਬਹੁਤ ਵੱਡੀ ਵੈੜ ਜੇ। ਤੇ ਫਿਕਸ ਹਵਾਨੇ ਦੀ ਖੁੱਚਾ ਦੇ ਉੱਤੇ ਲੇਵਾ ਵਾ ਜਿੰਨਾ ਵਾ ਵੇਖ ਸਕਦੇ ਤੁਸੀਂ।
ਲਓ ਜੀ, ਲਓ ਜੀ। ਤੁਸੀਂ ਦੋਸਤੋ ਇਹਦੀਆਂ ਨਾੜਾਂ ਮੈਂ ਤੁਹਾਨੂੰ ਚੈੱਕ ਕਰਾਉਣਾ ਨੇੜ ਤੋਂ, ਆਹ ਕਰੋ।
ਇਹ ਪਿੱਛੇ ਵੀ ਬਿਜਲੀ ਘਰ ਹੀ ਬਣਿਆ ਪਿਆ, ਜਦੋਂ ਤਿਆਰੀ ਚ ਆਈ ਨਾ ਖਹਿਰਾ ਸਾਹਿਬ, ਉਦੋਂ ਇਹਨੇ ਦੱਸਣਾ ਵੀ ਮੈਂ ਕਿੰਨੀ ਕਰਤੂਤ ਦੀ ਮਾਲਕ ਆ।
ਹਾਂਜੀ, ਠੀਕ ਹੈ ਜੀ।
ਇੱਧਰ ਵਾਲੇ ਇੱਧਰੋਂ ਆਣ ਕੇ ਮਾੜਾ ਚੈੱਕ ਕਰਾਇਓ ਵੀ ਨਾ ਕਿੰਨੀਆਂ ਵਾ।
ਬਾਕੀ ਲਓ ਜੀ, ਲਓ ਜੀ ਦੋਸਤੋ, ਆਹ ਕਰੋ ਜੀ ਚੈੱਕ,
ਆ ਵੇਖੋ ਜੀ, ਵੇਨਸ ਬਹੁਤ ਜ਼ਿਆਦੀ ਹੈ,
ਹਰ ਇੱਕ ਚੀਜ਼ ਚੈੱਕ ਕਰ ਲਓ। ਬਾਕੀ ਜਿਹੜੀ ਮਿਲਕ ਵੈਨ ਉਹ ਵੀ ਦੋਸਤੋ ਕਾਫੀ ਮੋਟੀ ਲੱਗੀ ਹੈ।
ਕਿਉਂਕਿ ਇਹ ABS ਸੀਮਨ ਕੋਈ ਵੀ ਨਹੀਂ ਮਾੜਾ ਹੁੰਦਾ ਜੀ।
ਹਾਂਜੀ ਹਾਂਜੀ। ਅੱਛਾ ਤੇ ਡਾਕਟਰ ਸਾਹਿਬ ਇਹ ਡੈਨਮਾਰਕ ਦੀ ਹੈ, 40 1 16 ਡੈਨਮਾਰਕ।
ਇਹ ਡੈਨਮਾਰਕ ਦੀ ਜੀ। ਹਾਂਜੀ, 40 1 16 ਦੀ। ਹਾਂਜੀ,
ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਅੱਜ ਛੇਵਾਂ ਦਿਨ ਜੀ, ਮੇਲ ਕਾਫ ਆ ਤੇ ਨਾੜੂ ਨਾਲ ਹੀ ਆ, ਬੱਚਾ ਵਿਖਾ ਦਾਂਗੇ ਆਪਾਂ।
ਅੱਛਾ ਜੀ, ਬੱਚਾ ਵਿਖਾ ਦਾਂਗੇ। ਹਾਂਜੀ,
ਬਹੁਤ ਚੰਗੇ ਰਿਕਾਰਡ ਦਾ ਬੱਚਾ ਆ ਗਿਆ ਜੀ।
ਠੀਕ ਹੈ ਜੀ।
ਤੇ ਇਸ ਵਕਤ 22 ਲੀਟਰ ਤੇ ਚੱਲਣ।
22 ਲੀਟਰ ਦੇ ਸਟਾਰਟਿੰਗ ਇਹਦੇ ਕੀਤੀ ਹੈ ਨਾ।
ਹਾਂਜੀ
ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਦੱਸਿਆ? 6 ਦਿਨ ਹੋ ਗਏ।
ਅੱਜ, ਹਾਂਜੀ ਹਾਂਜੀ, ਛੇਵਾਂ ਦਿਨ ਆ ਤੇ ਅਜੇ ਪੀਕ ਤਾਂ ਇਹ ਸਮਝ ਲਓ ਵੀ ਜਿੰਨਾ ਚਿਰ ਪੀਕ ਲੈਵਲ ਤੇ ਆਉਣਾ ਤੇ 25 ਪਲੱਸ ਚੱਲਣਾ ਹੀ ਚੱਲਣਾ ਇਹਨੇ।
ਸੂਆ ਦੂਜਾ ਸੀ। ਠੀਕ ਹੈ ਜੀ। ਸੂਆ ਦੂਜਾ ਸੂਈ।
ਹਾਂ, ਚਾਰ ਦੰਦ ਰੇ, ਚੌਗੀ ਆ ਵੱਛੀ, ਕੋਈ ਪਹਿਲਣ ਮੰਨ ਲੇ, ਕੋਈ ਦੂਜੇ ਮੰਨ ਲੇ, ਕਨਫਰਮ ਵੀ ਕਰਾ ਦਿੰਦੇ ਆ, ਚਾਰੇ ਦੰਦ ਆ ਜੀ ਅਜੇ।
ਅੱਛਾ, ਚਾਰ ਦੰਦ ਦੇ ਮੂੰਹ। ਲਓ ਜੀ, ਚਾਰ ਦੰਦ। ਠੀਕ ਹੈ ਜੀ। ਲਓ ਦੋਸਤੋ, 22 ਲੀਟਰ ਕੋਈ ਵੀਰ ਬੋਲਾ ਗਿਣ ਲੇ।
ਬੋਲਾ ਮੰਨ ਲੇ, ਦੁੱਧ ਮੰਨ ਲੇ, ਆਪੋ ਆਪਣੀ ਸਮਝ ਆ।
ਹਾਂਜੀ ਹਾਂਜੀ। 6 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਤੇ ਚੌਗੀ ਵੱਛੀ ਆ।
ਸਟਾਰਟਿੰਗ ਦੋਸਤੋ ਇਹਨੇ ਸੋਹਣੀ ਕੀਤੀ ਕਰਮਾਈ ਨੇ। ਦੰਦ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ।
ਆਇਓ ਮਾੜਾ ਜਿਹਾ ਖਹਿਰਾ ਸਾਹਿਬ, ਇਹ ਗੱਲਾਂ ਕਹਿਣ ਦੀਆਂ ਨਹੀਂ ਆ। ਆ ਵੇਖਿਓ ਜੀ, 1 2 3 4, ਚੌਗੀ ਵੱਛੀ ਹੈਗੀ ਐਡੀ ਹਾਈਟ ਦੇ ਵਿੱਚ ਤੇ ਰਿਕਾਰਡ ਵਾਲੀ ਵੱਛੀ ਫਿਕਸ ਲੇਵਾ।
ਲਓ ਜੀ। ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਡਾਕਟਰ ਸਾਹਿਬ ਮਾੜੀ ਜਿਹੀ ਫੁਲਕਾਰੀ ਚੱਕਿਓ।
ਆ ਵੇਖੋ ਮਿੰਟ ਹੀ ਵਿਖਾਉਣੇ, ਉਹ ਵੈਸੇ ਤਾਂ ਲਿੱਸੀ ਫਿੱਕੀ ਨਹੀਂ ਆਪਣੀ ਬੈਠ ਦੀ, ਇਹ ਸਿਰਫ ਸ਼ੌਂਕੀ ਤੌਰ ਤੇ ਪਾਈ ਦੀ।
ਲਓ ਜੀ, ਹਾਈਟ ਵੇਖੋ ਜੀ, ਕਰੋ ਚੈੱਕ ਜੀ।
ਹਾਈਟ ਵੇਖੋ ਜੀ ਕਿੰਨੀ ਆ
ਦੋਸਤੋ ਡੈਨਮਾਰਕ 40 116 ਦੀ ਖੁਦ ਆਪ ਜੀ।
ਤੇ ਬਿਲਕੁਲ ਚਵਾਈ ਦੀ ਸਾਫ ਸੁਥਰੀ ਜੇ।
ਠੀਕ ਹੈ ਜੀ।
ਲਓ ਜੀ, ਸੱਜਰ ਸੂਈ ਕਰਕੇ ਬੱਚੇ ਦਾ ਕਰਦੀ ਜਿਆਦਾ। ਕਰੋ ਜੀ ਚੈੱਕ। ਇਹਦੇ ਬੱਚੇ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਕਿਸੇ ਵੀਰ ਨੇ ਸੀਮਨ ਚੰਗਾ ਭਰਾਇਆ ਸੀ, ਚਲੋ ਕੁਦਰਤੀ ਆ ਗੜੀ ਵਛਾ ਵਛੀ, ਉਹ ਤੇ ਚਲੋ ਮਾਲਕ ਦੇ ਹੱਥ ਵਾਸੇ। ਅੱਛਾ ਡਾਕਟਰ ਸਾਹਿਬ, ਪਹਿਲੋਂ ਮੁੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਚੀਜ਼ਾਂ ਵਿਖਾਉਣਾ ਜ਼ਰੂਰੀ, ਕਰੋ ਚੈੱਕ ਜੀ।
ਹਾਂ, ਮੇਨਸ ਵੇਖੋ ਜੀ ਕਿੰਨੀ ਜ਼ਿਆਦੀ ਲੇਵੇ ਦੇ ਵਿੱਚ ਬਿਊਟੀ ਬਹੁਤ ਜ਼ਿਆਦੀ ਆ ਜੀ।
ਲਓ ਜੀ। ਹਾਂਜੀ, ਲਓ ਜੀ ਦੋਸਤੋ।
ਤੇ ਚੌਗੀ ਵੱਛੀ ਦੇ ਵਿੱਚ ਵੇਖੋ ਜੀ ਹਾਈਟ ਲਗਭਗ ਦੰਦਾਂ ਦੇ ਵਿੱਚ ਹੀ ਆ ਵੈੜਾਂ ਖਹਿਰਾ ਸਾਹਿਬ ਜਿੰਨੀਆਂ ਵੀ ਹੈਗੀਆਂ ਵਾ।
ਹਾਂਜੀ, ਠੀਕ ਹੈ ਜੀ।
ਉਹਨੂੰ ਛੱਡ ਕੇ ਆ ਵੀ ਖੀਰੀ ਦੋਂਦੀ ਆ, ਆ ਛਿੱਗੀ ਆ, ਆ ਚੌਗੀ ਆ ਵੱਛੀ।
ਠੀਕ ਹੈ ਜੀ। ਚੌਗੀ, ਹਾਂਜੀ।
ਹਾਈਟ ਵੇਖ ਲਓ ਜੀ, ਇਹ ਨਹੀਂ ਕੋਈ ਜਾਣ ਕੇ ਕਹੂਗਾ ਵੀਰ ਭੈਣ ਭਰਾ ਵੀ ਛੋਟੀ ਹਾਈਟ ਨਿਕਲੀ ਆ।
ਨਹੀਂ, ਹਾਈਟ ਤੇ ਦੋਸਤੋ ਜਿਹੜੀ ਵੀਡੀਓ ਅਸੀਂ ਬਣਾਉਂਦੇ ਆ ਨਾ, ਮਤਲਬ ਪ੍ਰੋਪਰ ਕੈਮਰੇ ਤੇ ਵੀਡੀਓ ਬਣਦੀ, ਕੋਈ ਜ਼ੂਮ ਨਹੀਂ, ਕੋਈ ਵੀਡੀਓ ਵੱਧ ਨਹੀਂ ਤੇ ਕੋਈ ਘੱਟ ਨਹੀਂ, ਪ੍ਰੋਪਰ ਵੀਡੀਓ ਬਣ ਰਹੀ ਹੈ।
ਹਾਂਜੀ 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 ਹਾਂਜੀ।
ਤੇ ਇਹਦਾ ਡਾਕਟਰ ਸਾਹਿਬ ਮੁੱਲ?
ਮੁੱਲ ਜੀ ਇਹ 90 ਦੀ ਦੇ ਦਾਂਗੇ।
90 ਦੀ।
ਹਾਂਜੀ, ਬਿਲਕੁਲ ਫਿਕਸ ਹੀ ਹੈ ਮੁੱਲ ਜੀ, ਜੈ ਜੀ ਬਿਲਕੁਲ ਕੀਤਾ ਜੀ।
ਇਹ ਚੋਂ ਕਿੰਨਾ ਕੁ ਮਾਨਦਾਨ ਹੋ ਸਕਦਾ? ਬਿਲਕੁਲ ਹੀ ਫਿਕਸ ਹੀ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਆਹ ਰਿਕਾਰਡ ਵਾਲੀ ਵੱਛੀ ਆ ਤੇ ਚਾਰੇ ਦੰਦ ਆ ਤੇ 7 ਫੁੱਟ ਲੰਮੀ ਵੱਛੀ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ।
ਤੁਹਾਨੂੰ ਪਤਾ ਰਿਕਾਰਡ ਵਾਲੀਆਂ ਬਹੁਤ ਘੱਟ ਮਿਲਦੀਆਂ ਵਾ।
ਠੀਕ ਹੈ ਜੀ। ਬਾਕੀ ਦੋਸਤੋ 22 ਲੀਟਰ ਤੋਂ ਇਹਨੇ ਜਿਹੜੀ ਸਟਾਰਟਿੰਗ ਕੀਤੀ ਹੈ, ਤੇ ਜੇ ਕੋਈ ਵੀਰ ਚੰਗੀ ਸੇਵਾ ਵਾਲਾ ਲੈਗਾ ਤਾਂ ਦੁੱਧ ਦੋਸਤੋ 25 ਤੋਂ 30 ਦੇ ਵਿੱਚ ਵਿੱਚ ਚਵਾ ਸਕਦੀ ਹੈ ਨਾ।
ਇਹ ਤਾਂ ਖਹਿਰਾ ਸਾਹਿਬ 25 ਲੀਟਰ ਹੀ ਬੋਲਾ ਸੀ।
ਅੱਛਾ ਜੀ।
ਥੋੜਾ ਜਿਹਾ ਤੁਹਾਨੂੰ ਪਤਾ ਜਦੋਂ ਡੰਗਰ ਆਉਂਦਾ ਨਾ ਦੂਜੇ ਘਰ ਚੋਂ ਤੇ ਫਿਰ ਫਰਕ ਵਧੋ ਵਧੀ ਪਾ ਜਾਂਦਾ ਫੀਡ ਦਾ।
ਹਾਂਜੀ ਹਾਂਜੀ ਹਾਂਜੀ। ਪੈ ਜਾਂਦਾ, ਪੈ ਜਾਂਦਾ।
ਅਜੇ ਦਿਹਾੜੀ ਇਹਨੇ ਫੀਡ ਦੀ ਜੀ ਨਹੀਂ ਲਾਉਣ ਦੀ ਖੁੱਲੀ ਰਹੀ ਆ, ਓਪਰਾਪਣ ਕਰਨ ਦੀ ਜੇ ਆਪਾਂ 25-26 ਲੀਟਰ ਚੋ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ, ਓਪਰਾਪਨ ਕਰ ਜਾਂਦਾ ਨਾ ਪਸ਼ੂ। ਹਾਂਜੀ, ਠੀਕ ਹੈ ਜੀ।
ਤੇ ਇਹਨੇ ਮੈਨੂੰ ਪਤਾ 30 ਤੱਕ ਆਰਾਮ ਨਾਲ ਗਰਮੀ 'ਚ ਵੀ ਜਾਣਾ ਹੀ ਜਾਣਾ।
ਠੀਕ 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 ਹੈ ਜੀ।
ਜਿਹਨੂੰ ਵੀਰ ਨੂੰ ਪਰਖਿਆ ਨਾ, ਫਿਕਸ ਲੇਵਾ ਵਾ, ਆਪਸੀ ਥਣਾਂ ਦੇ ਵਿੱਚ ਗੈਪ ਜਿਹੜਾ ਚਾਹੀਦਾ ਉਹ ਵੀ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਰਿਕਾਰਡ ਵਾਲੀ ਵਹਿੜ ਆ, ਰਿਕਾਰਡ ਵਾਲੀਆਂ ਦੁੱਧ ਭਾਰੀ ਦਿੰਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ, ਆਹ ਕਰੋ ਜੀ ਚੈੱਕ ਦੋਸਤੋ।
ਇਹਦੇ ਮੱਥੇ ਦੇ ਵੇਖੋ ਜੀ ਕਿੱਡੀ ਖੂਬਸੂਰਤੀ, 7 7 ਨੰਬਰ।
ਹਾਂ ਹਾਂਜੀ, ਠੀਕ ਹੈ।
ਇਹ ਬਹੁਤ ਘੱਟ ਵੀ, ਬੜੀ ਘੱਟ ਮਿਲਦੀ ਆ ਜੀ ਇਹ ਵੇਖ ਲਓ ਜੀ।
ਆਹ ਦੋਸਤੋ ਇਹੋ ਜਿਹੀ ਚੀਜ਼ ਨਹੀਂ ਜੇ ਕਿਤੇ ਮਿਲਦੀ ਆ ਵੇਖੋ। ਠੀਕ ਹੈ, ਸਾਦਾ ਵੀ ਪੂਰਾ ਬਣਿਆ ਜੀ।
ਇਹ ਬੜੀਆਂ ਹੀ ਘੱਟ ਤੋਂ ਘੱਟ 100 100 200 200 ਗਾਂ ਵਿੱਚ ਹੀ ਉਹਦੇ ਚੋਂ ਇਹੋ ਜਿਹਾ ਇੱਕ ਬੱਚਾ ਹੀ ਪੈਦਾ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਚਾਰ ਨਗ ਤੁਹਾਨੂੰ ਮੈਂ ਵਿਖਾਤੇ ਆ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇੱਕ ਗਾਂ ਬਿਲਕੁਲ ਸਾਹਮਣੇ ਤੁਸੀਂ ਵੇਖ ਰਹੇ ਹੋ ਤਾਜੀ ਸੂਈ ਆ।
ਇਹ ਤੇ ਸੰਧੂ ਸਾਹਿਬ ਬੜੀ ਕਰਮ ਵਾਲੀਆਂ ਸਾਰੀਆਂ ਹੀ ਵਹਿੜਾਂ ਬਹੁਤ ਚੰਗੀਆਂ ਰਿਕਾਰਡ ਵਾਲੀਆਂ ਵਾ।
ਠੀਕ ਹੈ ਜੀ।
ਜੇਕਰ ਸੀਮਨ ਦੀ ਵੱਛੀ ਜਿੱਦਣ ਤਿਆਰ ਹੋ ਗਈ ਜਰਸੀ, ਉਹ ਵੀ ਆਪਣੀ ਜਗ੍ਹਾ ਬਹੁਤ ਖੂਬਸੂਰਤ ਆ। ਤੇ ਬਾਕੀ ਆ ਵੀ ਵਹਿੜਾਂ ਬਹੁਤ ਚੰਗੀਆਂ ਜੀ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਚਲੋ ਜੀ, ਆਪਣੀ ਆਪਣੀ ਜਗ੍ਹਾ ਹਰ ਇੱਕ ਕੁਆਲਿਟੀ ਤੋਂ ਕੁਆਲਿਟੀ ਆ।
ਤੇ ਬਾਕੀ ਖਹਿਰਾ ਸਾਹਿਬ ਸਵੇਰੇ 4 ਵੱਛੀਆਂ ਹੋਰ ਆ ਜਾਣੀਆਂ।
ਠੀਕ ਹੈ ਜੀ।
ਪਹਿਲੀ ਗੱਲ ਅੱਜ ਸ਼ਾਮਾਂ ਨੂੰ ਹੀ ਆਉਂਦੀਆਂ ਵਾ। ਚਲੋ ਆਪਾਂ ਸਵੇਰੇ ਚੌਵਾਂ ਦੀ ਫੇਰ ਵੀ ਅੱਠਾਂ ਦੀ ਪਹਿਲੀ ਗੱਲ ਮਿਲਾ ਕੇ ਸਵੇਰੇ ਹੀ ਆਏ ਨਹੀਂ ਫੇਰ ਵੀਡੀਓ ਪਾ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਸੂਏ ਸਵਾਏ ਪਸ਼ੂ ਨੂੰ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੇ ਗੱਭਣ ਪਸ਼ੂ ਨੂੰ ਜਿਹੜੀ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ।
ਤਸੱਲੀ ਕਰਕੇ ਲੈ ਕੇ ਜਾਓ ਮੇਰਾ ਭਰਾ। ਬਾਕੀ ਖਹਿਰਾ ਸਾਹਿਬ ਇੱਕ ਬੇਨਤੀ ਆ, ਚਾਹੇ ਚਲੋ ਆਪਾਂ ਤਾਂ ਤੋਕੜਾਂ ਗੱਬਣਾ ਨਹੀਂ ਵੇਚੀਦੀਆਂ ਜਾਂ ਕੋਈ ਵੀ ਡੰਗਰ ਲੈਂਦੇ ਜੇ, ਤੋਕੜ ਗੱਬਣ ਵੀ ਕਿਤੇ ਉਹ ਵੀਰ ਭੈਣ ਭਰਾ ਡੰਗਰ ਲੈਂਦਾ ਵਾ, ਉਸੇ ਘਰ ਚੈੱਕ ਕਰ ਲਿਆ ਕਰੋ, ਅਗਲੇ ਦੇ ਘਰ ਚੈੱਕ ਕਰਿਆ ਕਰੋ।
ਹਾਂਜੀ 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 ਹਾਂਜੀ।
ਜਿਹੜੀ ਸੂਈ ਗਾਂ ਵਾ ਆਨਲਾਈਨ ਵੀ ਲੈਂਦੇ ਤੁਸੀਂ ਵੀਡੀਓ ਕਾਲ ਦੇ ਵਿੱਚ ਚੋਲਿਆ ਕਰੋ ਤੇ ਕਿਸੇ ਨੂੰ ਬਾਅਦ ਚ ਲਾਮਾ ਨਾ ਦਿਆ ਕਰੋ।
ਚਵਾ ਲਓ। ਹਾਂਜੀ ਹਾਂਜੀ।
ਮੈਂ ਆਪਣੀ ਗੱਲ ਨਹੀਂ ਕਰਨਾ, ਚਲੋ ਆਪਣੇ ਕੋਲ ਤੇ ਨਾ ਮੱਝਾਂ ਤੋਕੜਾ ਗੱਬਣਾ ਨਾ ਗਾਵਾਂ ਤੋਕੜਾ ਗੱਬਣਾ।
ਹਾਂ, ਨਹੀਂ ਚਲੋ ਫੇਰ ਵੀ ਕਈ ਵੀਰਾਂ ਨਾਲ ਹੋ ਜਾਂਦਾ ਵਾ।
ਕਈ ਵੀਰ ਭੈਣ ਭਰਾ ਬਾਅਦ ਚ ਇਹ ਨੌਬਤ ਆਉਂਦੀ ਇਸ ਚੀਜ਼ ਦੀ, ਕਈ ਵਾਰੀ ਡੰਗਰ ਜਾ ਕੇ ਫਲ ਹੀ ਸੁੱਟ ਦਿੰਦਾ, ਮੁੜ ਕੇ ਅਗਲੇ ਦਾ ਕਸੂਰਵਾਰ ਕੱਢਦੇ ਆ।
ਹਾਂ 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 ਹਾਂਜੀ ਹਾਂਜੀ ਇਹ ਤੇ ਗੱਲ ਹੈ।
ਤੇ ਇਹ ਤੋਂ ਚੰਗਾ ਜਦੋਂ ਕੋਈ ਤੋਕੜ ਗੱਭਣ ਡੰਗਰ ਵੇਚਦਾ ਵਾ, ਆਪਣੀ ਤਸੱਲੀ ਕਰਾ ਕੇ ਡਾਕਟਰ ਸੱਦ ਕੇ ਉੱਥੇ ਚੈੱਕ ਕਰਵਾਓ।
ਚੈੱਕ ਕਰਵਾ ਲਓ, ਹਾਂਜੀ।
ਤੇ ਜੇ ਕੋਈ ਅਗਲੇ ਦੇ ਘਰੇ ਜੇ ਵੀ ਕਰਵਾਉਂਦਾ, ਡਾਕਟਰ ਦੀ ਜ਼ਿੰਮੇਵਾਰੀ ਲਓ ਭਾਜੀ, ਸੂਣ ਵਾਲੀ ਗਰੰਟੀ ਹੈਗੀ ਕਿ ਨਹੀਂ ਹੈਗੀ।
ਹਾਂ, ਠੀਕ ਹੈ, ਵਧੀਆ ਗੱਲ ਹੈ।
ਤੇ ਬਾਕੀ ਗੱਭਣ ਵੈੜ ਜਿਹੜੀ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਕਿਲੋ 2 ਕਿਲੋ ਨਿਆਰਾ ਇੱਕੋ ਜਿੱਕਾ ਹੋਇਆ, ਵੀਡੀਓ ਕਾਲ 'ਚ ਵੀ ਚਵਾ ਦਾਂਗੇ, ਘਰੇ ਜਾ ਕੇ ਲਾ ਕੇ ਜੇ ਚੰਗੀ ਲੱਗੇ ਠੀਕ ਹੈ, ਨਹੀਂ ਤੇ ਵਾਪਸ ਭੇਜ ਦਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਵੀਰ ਜੀ, ਠੀਕ ਹੈ ਜੀ।
ਪਰ ਉਸੇ ਟਾਈਮ, ਬਾਅਦ ਚ ਨਹੀਂ। ਤੇ ਜੇ ਕਿਸੇ ਨੇ ਵੀਰ ਭੈਣ ਭਰਾ ਨੇ ਵੀਡੀਓ ਵੇਖਣੀ ਹੁੰਦੀ ਆ, ਤਸੱਲੀ ਕਰ ਲਿਆ ਕਰੋ, ਭੈਣਾਂ ਨੂੰ ਪਹਿਲੋਂ ਵਿਖਾ ਲਿਆ ਕਰੋ, ਭਰਾਵਾਂ ਨੂੰ ਵਿਖਾ ਲਿਆ ਕਰੋ, ਤੇ ਫਿਰ ਉਹਦੇ ਗੂਗਲ ਪੇ ਬਿਆਨਾ ਕਰਿਆ ਕਰੋ।
ਹੂੰ। ਹਾਂ, ਠੀਕ ਹੈ ਜੀ।
ਕਈ ਵੀਰ ਭੈਣ ਭਰਾਵਾਂ ਨੂੰ ਇਹ ਹੁੰਦਾ ਏ ਵੀ ਮੇਰੀ ਮੰਮੀ ਨੂੰ ਨਹੀਂ ਪਸੰਦ, ਮੇਰੀ ਭੈਣ ਨੂੰ ਨਹੀਂ ਪਸੰਦ, ਮੇਰੇ ਇਹਨੂੰ ਨਹੀਂ ਪਸੰਦ।
ਠੀਕ ਹੈ, ਠੀਕ। ਹਾਂਜੀ ਹਾਂਜੀ, ਹਾਂ।
ਚਲੋ ਆਪਣੇ ਨਾਲ ਨਹੀਂ ਹੋਇਆ, ਬਾਕੀ ਗੱਲਾਂ ਸੁਣੀ ਦੀਆਂ ਵਾ। ਤੇ ਚਲੋ ਆਪਣਾ ਪਹਿਲੋਂ ਵੀਰ ਭੈਣ ਭਰਾ ਪਰਖ ਕਰਕੇ ਤੇ ਫਿਰ ਲਿਆ ਕਰੋ।
ਵੀਡੀਓ ਦੇ ਵਿੱਚ ਡਾਕਟਰ ਸਾਹਿਬ ਇਹੋ ਗੱਲ ਹੈ ਵੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਨੂੰ ਇੱਕ ਚੰਗੀ ਤਰ੍ਹਾਂ ਤਸੱਲੀ ਨਾਲ ਵੇਖ ਲਓ ਨਾ।
ਵੀਡੀਓ ਵੇਖੋ, ਹਾਂ ਵਧੀਆ, ਸਕਿਪ ਕਰਕੇ ਨਾ ਬਿਲਕੁਲ ਹੌਲੀ ਹੌਲੀ ਵੇਖੋ।
ਹਾਂ ਹਾਂ ਹਾਂ, ਕਿਉਂਕਿ ਪੈਸੇ ਲਾਉਣੇ ਹੁੰਦੇ ਆ ਨਾ।
ਹਾਂਜੀ, ਪੈਸੇ ਲਾਉਣੇ ਆ, ਕਿਸੇ ਨੇ ਵਿਆਜੀ ਪੈਸੇ ਚੁੱਕੇ ਹੁੰਦੇ ਆ, ਕਿਸੇ ਨੇ ਸੋਨਾ ਵੇਚ ਕੇ, ਕਿਸੇ ਨੇ ਦੁੱਧ ਤੋਂ ਦੋਧੀ ਤੋਂ ਚੁੱਕੇ ਹੁੰਦੇ ਪੈਸੇ, ਤੇ ਫਿਰ ਉਹਦਾ ਫਰਕ ਨਿਕਲ ਆਉਂਦਾ ਜੀ।
ਹਾਂ। ਹਾਂਜੀ ਹਾਂਜੀ, ਇਹ ਚੀਜ਼ ਦਾ ਫਿਰ ਮੋਰਮਾਈ ਚ। ਹੂੰ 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 ਹੂੰ।
ਪਹਿਲਾਂ ਹੀ ਆਪਣੀ ਨਿਰਖ ਪਰਖ ਕਰਕੇ ਡੰਗਰ ਲਓ।
ਹਾਂ, ਕਿਉਂ? ਹਾਂ।
ਅਸੀਂ ਪੈਸੇ ਲਾਉਣੇ ਹੁੰਦੇ ਨਾ, ਅਸੀਂ ਪਹਿਲਾਂ ਬਰੀਡ ਵੇਹਨੇ ਆ, ਕੁਆਲਿਟੀ ਵੇਹਨੇ, ਅਸੀਂ ਨਹੀਂ ਦੋ ਟਾਈਮ ਚਵਾਈ ਕਰਨੀ ਆ ਕਿਸੇ ਦੇ ਘਰੇ।
ਠੀਕ ਹੈ, ਠੀਕ ਹੈ।
ਕੋਈ ਹੱਥ ਖੜਾ ਕਰਕੇ ਕਹੇ ਵੀ ਡਾਕਟਰ ਸਾਹਿਬ ਨੇ ਮੇਰੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕੀਤੀ ਆ, ਨਾ, ਆਪਾਂ ਧਾਰਾਂ ਮਾਰ ਕੇ ਲੈ ਦੀਆਂ, ਆਪਣੀ ਕਿਸਮਤ ਆ ਸਾਡੀ ਖੁਦ ਦੀ, ਅਸੀਂ ਦੁੱਧ ਆਪ ਬਣਾਉਣਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਹੁਤ ਵਧੀਆ ਗੱਲ ਕਹੀ ਵੀਰ ਨੇ। ਫੋਨ ਨੰਬਰ ਵੀਰ ਇੱਕ ਵਾਰ ਆਪਣਾ ਫੇਰ ਬੋਲ ਦਿਓ।
ਨੰਬਰ ਆਪਣਾ ਜੀ 84379 33549, 84379 33549 ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।